ਸਤਿ ਸ਼੍ਰੀ ਅਕਾਲ, Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਸੀਬੀਆਈ ਦੇ ਰਡਾਰ ਤੇ ਨਿਆਂਇਕ ਵਿਭਾਗ ਦੇ ਕਈ ਅਧਿਕਾਰੀ, ਇੰਸਪੈਕਟਰ ਤੋਂ ਲੈ ਕੇ ਡੀਐਸਪੀ ਤੱਕ ਜਾਰੀ ਕੀਤੇ ਗਏ ਨੋਟਿਸ। ਹੁਣ ਅਗਲੀ ਖਬਰ ਦੀ ਗੱਲ ਕਰਦੇ ਹਾਂ। ਪਤੀ ਨੇ ਜਿੱਤੀ 12 ਕਰੋੜ ਰੁਪਏ ਤੋਂ ਵੱਧ ਦੀ ਲਾਟਰੀ। ਲਾਈਵ ਸਟ੍ਰੀਮ ਦੌਰਾਨ ਔਰਤਾਂ ਤੇ ਉਡਾ ਦਿੱਤੇ ਸਾਰੇ ਪੈਸੇ, ਪਤਨੀ ਨੇ ਮੰਗਿਆ ਤਲਾਕ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਕੂਲ ਜਾ ਰਹੀਆਂ ਸੀ ਮਾਸੂਮ ਬੱਚੀਆਂ, ਪਿੱਛੋਂ ਬੱਸ ਨੇ ਮਾਰਤੀ ਫੇਟ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਚੰਡੀਗੜ੍ਹ ਦੀਵਾਲੀ ਤੇ ਮੁਲਾਜ਼ਮਾਂ ਨੂੰ ਤੋਹਫਿਆਂ 'ਚ ਦਿੱਤੀਆਂ 51 ਕਾਰਾਂ। ਕਦੇ ਹੋ ਗਿਆ ਸੀ ਦੀਵਾਲੀਆ, ਅੱਜ ਮਿਸਾਲ ਕੀਤੀ ਕਾਇਮ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਦੇ ਸਾਬਕਾ ਡੀਜੀਪੀ ਮੁਸਤਫਾ ਦੀ ਵੱਧ ਸਕਦੀਆਂ ਨੇ ਮੁਸ਼ਕਲਾਂ। ਮਰਨ ਵਾਲੇ ਪੁੱਤਰ ਦੇ ਨਾਂ ਤੋਂ ਵਾਇਰਲ ਵੀਡੀਓ 'ਚ ਲੱਗੇ ਗੰਭੀਰ ਦੋਸ਼। ਅਗਲੀ ਖਬਰ ਦੀ ਗੱਲ ਕਰਦੇ ਹਾਂ, ਅੱਧਾ ਕਿਲੋ ਅਫੀਮ ਸਮੇਤ ਭਾਰਤੀ ਫੌਜ ਦਾ ਜਵਾਨ ਕਾਬੂ। ਇੱਕ ਸਾਲ ਤੋਂ ਡਿਊਟੀ ਤੋਂ ਸੀ ਗੈਰ ਹਾਜ਼ਰ। ਲੋਕਾਂ ਨੂੰ ਅਫੀਮ ਸਪਲਾਈ ਕਰਨ ਦਾ ਕਰਦਾ ਸੀ ਧੰਦਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪਾਕਿਸਤਾਨ ਹਮਲੇ 'ਚ ਤਿੰਨ ਕ੍ਰਿਕਟਰਾਂ ਦੀ ਮੌਤ। ਅਫਗਾਨਿਸਤਾਨ ਨੇ ਤ੍ਰਿਕੋਣੀ ਲੜੀ ਤੋਂ ਨਾਮ ਲਿਆ ਵਾਪਸ। ਰਾਸ਼ਿਦ ਖਾਨ ਨੇ ਜਤਾਇਆ ਦੁੱਖ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਫਗਾਨਿਸਤਾਨ ਨਾਲ ਜੰਗ ਵਿਚਾਲੇ ਪਾਕਿਸਤਾਨ ਫੌਜ ਮੁਖੀ ਨੇ ਮੁੜ ਭਾਰਤ ਨੂੰ ਦਿੱਤੀ ਪਰਮਾਣੂ ਹਮਲੇ ਦੀ ਧਮਕੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਮਰੀਕਾ ਵਿੱਚੋਂ ਹਜ਼ਾਰਾਂ ਪੰਜਾਬੀਆਂ ਦਾ ਜੁਲੀ ਬਿਸਤਰਾ ਗੋਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਹਲਕਾ ਬਲਬੀਰ ਸਿੰਘ ਪੰਨੂ ਦੀ ਅਗਵਾਈ 'ਚ ਤਰਨਤਾਰਨ ਲਈ 150 ਗੱਡੀਆਂ ਦਾ ਕਾਫਲਾ ਹੋਇਆ ਰਵਾਨਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਫਗਾਨੀ ਕ੍ਰਿਕਟਰਾਂ ਨੂੰ ਮਾਰਨਾ ਪਿਆ ਭਾਰੀ। ਰਾਸ਼ਿਦ ਖਾਨ ਨੇ ਪੀਐਸਐਲ ਨਾਲੋਂ ਤੋੜਿਆ ਨਾਤਾ। ਏਸੀਬੀ ਨੇ ਵੀ ਲਿਆ ਵੱਡਾ ਫੈਸਲਾ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ ਜੀ।